ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੇ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਨਵੇਂ ਵਲੌਗ ਦੇ ਵਿੱਚ, ਜਿਹਦੇ ਵਿੱਚ ਅੱਜ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ। ਕਾਰਾਂ, ਬੱਸਾਂ ਦੇ, ਟਰੈਕਟਰਾਂ ਦੇ, ਹੋਰ ਸੰਦਾਂ ਦੇ ਤੁਸੀਂ ਪਾਵਰ ਸਟੀਅਰਿੰਗ ਬੜੇ ਵੇਖੇ ਹੋਣੇ ਆ, ਬੜੇ ਸੁਣੇ ਹੋਣੇ ਆ ਵੀ ਜਿਹੜੇ ਸੰਦ ਆ ਉਹ ਪਾਵਰ ਸਟੀਅਰਿੰਗ ਤੇ ਚੱਲਦੇ ਆ। ਅੱਜ ਮੈਂ ਤੁਹਾਨੂੰ ਵਿਖਾਊਂਗਾ ਇਸ ਵਲੌਗ ਦੇ ਵਿੱਚ ਕਿ ਜਿਹੜਾ ਆਪਣਾ ਸਮੁੰਦਰੀ ਜਹਾਜ਼ ਆ, ਉਹ ਸਮੁੰਦਰ ਦੇ ਵਿੱਚ ਜਦੋਂ ਚੱਲਦਾ ਵਾ ਤੇ ਉਹ ਵੀ ਪਾਵਰ ਸਟੀਅਰਿੰਗ ਦੇ ਨਾਲ ਹੀ ਚੱਲਦਾ ਵਾ, ਕਿਉਂਕਿ ਐਡੇ ਵੱਡੇ ਜਹਾਜ਼ ਨੂੰ ਮੋੜਨਾ ਕਰਨਾ ਐਡੀ ਸੌਖੀ ਗੱਲ ਨਹੀਂ ਗੀ। ਤੇ ਆਪਣਾ ਜਹਾਜ਼ ਦਾ ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਪਾਵਰ ਸਟੀਅਰਿੰਗ, ਠੀਕ ਆ ਜੀ। ਪਹਿਲਾਂ ਤੇ ਤੁਸੀਂ ਆ ਮੇਰੇ ਮਗਰ ਨਿਗਾਹ ਮਾਰ ਲਓ, ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਆਪਾਂ ਜਾਂਦੇ ਆ ਇਸ ਟਾਈਮ, ਠੀਕ ਹੈ ਜੀ। ਸਪੀਡ ਆਪਣਾ ਜਹਾਜ਼ ਕੋਈ ਕਰਨ ਦਿਆ ਸੈਂਤੀ ਅਠੱਤੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫਲੀ ਸਪੀਡ ਕਰਨ ਦਿਆ ਵਾ। ਆਜੋ ਮੈਂ ਤੁਹਾਨੂੰ ਪਿੱਛੋਂ ਇੱਕ ਵਾਰ ਪ੍ਰੋਪੈਲਰ ਵਿਖਾ ਦੇਣਾ ਜਹਾਜ਼ ਦਾ। ਆ ਇੱਥੋਂ ਇੱਕ ਵਾਰ ਤੁਸੀਂ ਵਿਊ ਚੈੱਕ ਕਰ ਲਓ। ਇਹ ਆਪਣੇ ਜਹਾਜ਼ ਦਾ ਬਿਲਕੁਲ ਪਿਛਲਾ ਹਿੱਸਾ ਵਾ। ਇਹਦੇ ਥੱਲੇ ਬਿਲਕੁਲ ਪਾਣੀ ਦੇ ਵਿੱਚ ਘੱਟੋ ਘੱਟ ਪੈਂਤੀ ਚਾਲੀ ਫੁੱਟ ਹਾਂ ਥੱਲੇ ਇੱਕ ਬੜਾ ਵੱਡਾ ਪੱਖਾ ਚੱਲਣ ਦਿਆ ਵਾ, ਜਿਹੜਾ ਘੱਟੋ ਘੱਟ ਤੀਹ ਫੁੱਟ ਦਸ ਮੀਟਰ ਦਾ ਜਿਹਦਾ ਡਾਇਆ ਘੱਟੋ ਘੱਟ ਹੋਣਾ ਵਾ, ਤੇ ਜਿਹੜਾ ਪਾਣੀ ਪਛਾਂ ਜੋ ਸੁੱਟਦਾ ਵਾ ਤੇ ਜਿਹਦੇ ਕਰਕੇ ਆਪਣਾ ਜਹਾਜ਼ ਅੱਗੇ ਵੱਧਦਾ ਵਾ। ਪਰ ਇਹਨੂੰ ਸੱਜੇ ਖੱਬੇ ਮੋੜਨ ਵਾਸਤੇ ਨਾ ਉਹ ਪੱਖੇ ਦੇ ਪਿੱਛੇ ਇੱਕ ਲੱਗਾ ਵਾ ਰਡਰ, ਠੀਕ ਆ ਜੀ। ਉਹਨੂੰ ਘੁਮਾਉਣ ਵਾਸਤੇ ਪਾਵਰ ਸਟੀਅਰਿੰਗ ਦੀ ਲੋੜ ਪੈਂਦੀ ਆ। ਤੇ ਆਜੋ ਮੈਂ ਤੁਹਾਨੂੰ ਅੱਜ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ ਵਿਖਾ ਕੇ ਲਿਆਉਣਾ, ਠੀਕ ਆ ਜੀ। ਤੇ ਕਰੋ ਦਰਸ਼ਨ। ਇਹ ਆਪਾਂ ਇਸ ਟਾਈਮ ਜਹਾਜ਼ ਦੇ ਪੂਬ ਡੈਕ ਤੇ ਆ। ਇਹਨੂੰ ਬਿਲਕੁਲ ਆਫਟ ਸਟੇਸ਼ਨ ਕਹਿੰਦੇ ਆ ਜਹਾਜ਼ ਦਾ ਪੂਬ ਡੈਕ, ਬਿਲਕੁਲ ਪਿਛਲਾ ਹਿੱਸਾ ਏ। ਤੇ ਇਹਦੇ ਬਿਲਕੁਲ ਥੱਲੇ ਘੱਟੋ ਘੱਟ ਵੀਹ ਵੀਹ ਫੁੱਟ ਥੱਲੇ ਇੱਕ ਆਪਣਾ ਪਾਵਰ ਸਟੀਅਰਿੰਗ ਲੱਗਾ ਵਾ, ਤੇ ਤੁਹਾਨੂੰ ਮੈਂ ਅੱਜ ਉਹ ਵਿਖਾ ਕੇ ਲਿਆਉਣਾ, ਠੀਕ ਹੈ। ਆਜੋ ਮੇਰੇ ਨਾਲ। ਇਸ ਤਰ੍ਹਾਂ ਦੀ ਕੁਛ ਇਹਦੀ ਐਂਟਰੈਂਸ ਆ। ਇੱਥੋਂ ਐਂਟਰ ਹੁੰਦਿਆਂ ਸਾਰੇ ਆਪਾਂ ਇਸ ਤਰ੍ਹਾਂ ਥੱਲੇ ਚੱਲ ਜਾਣਾ ਸਿੱਧਾ, ਠੀਕ ਆ, ਪੌੜੀਆਂ ਉਤਰ ਕੇ। ਮੋਟਰਾਂ ਹੁਣ ਚੱਲਣ ਦੀਆਂ ਵਾ, ਤਾਂ ਕਰਕੇ ਹੋ ਸਕਦਾ ਤੁਹਾਨੂੰ ਮੇਰੀ ਆਵਾਜ਼ ਜਿਹੜੀ ਉਹ ਕਲੀਅਰ ਨਾ ਆਵੇ। ਬਾਕੀ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਵੱਧ ਤੋਂ ਵੱਧ ਇੱਥੋਂ ਬਾਰੇ ਦੱਸਾਂ, ਠੀਕ ਆ ਜੀ। ਪਹਿਲਾਂ ਤੇ ਤੁਸੀਂ ਇੱਥੋਂ ਇੱਕ ਵਾਰ ਝਾਤੀ ਮਾਰੋ। ਆਹ ਜਿਹੜਾ ਸਾਰਾ ਸੈਟਅਪ ਤੁਹਾਨੂੰ ਅੱਗੇ ਲੱਗਿਆ ਦਿਸਣ ਦਿਆ ਵਾ ਨਾ, ਇਹ ਆ ਆਪਣੇ ਜਹਾਜ਼ ਦੀ ਪਾਵਰ ਸਟੀਅਰਿੰਗ। ਆਹ ਵੀ ਆਹ ਜਿਹੜਾ ਸਿਸਟਮ ਦਿਸਣ ਦਿਆ ਨਾ, ਆ ਇੱਥੇ ਚਾਰ ਮੋਟਰਾਂ ਲੱਗੀਆਂ ਵਾ ਤੇ ਵਿੱਚ ਇਹਦੇ ਸੈਂਟਰ ਦੇ ਵਿੱਚ ਲੱਗਾ ਰਡਰ ਦਾ ਜਿਹੜਾ ਜੈਕ ਆ, ਠੀਕ ਆ, ਜਿਹਨੂੰ ਇਹ ਚਾਰੇ ਮੋਟਰਾਂ ਆਪਰੇਟ ਕਰਦੀਆਂ ਵਾ। ਇੱਕ ਟਾਈਮ ਦੇ ਉੱਤੇ ਵੈਸੇ ਨਾਰਮਲੀ ਇੱਕ ਮੋਟਰ ਵੀ ਇਹਨੂੰ ਚਲਾ ਸਕਦੀ ਆ, ਪਰ ਸੇਫਟੀ ਵਜੋਂ ਦੋ ਮੋਟਰਾਂ ਇੱਕ ਟਾਈਮ ਤੇ ਚਲਾ ਕੇ ਰੱਖਦੇ ਆ, ਦੋ ਸਟੈਂਡ ਬਾਈ ਤੇ ਰਹਿੰਦੀਆਂ ਵਾ। ਵਾਰੀ-ਵਾਰੀ ਇਹਨਾਂ ਨੂੰ ਚਲਾਉਂਦੇ ਆ ਦਿਨ ਬਦਲ ਬਦਲ ਕੇ, ਠੀਕ ਆ ਜੀ। ਤੇ ਸਾਹ ਦਵਾਉਂਦੇ ਮੋਟਰਾਂ ਨੂੰ, ਠੀਕ ਆ। ਤੇ ਜਦੋਂ ਆਪਾਂ ਪੋਰਟ ਦੇ ਲਾਗੇ ਪਹੁੰਚਣ ਲੱਗਦੇ ਉਦੋਂ ਫਿਰ ਚਾਰੇ ਚਲਾ ਦੇਈਦੀਆਂ ਵਾ ਫੁੱਲ ਪਾਵਰ ਵਾਸਤੇ। ਫਿਰ ਉਹ ਪੂਰੀ ਫੁੱਲ ਪਾਵਰ ਦੇ ਨਾਲ ਜਿਹੜਾ ਸਟੀਅਰਿੰਗ ਆ ਜਹਾਜ਼ ਦਾ ਘੁੰਮਦਾ ਵਾ। ਤੇ ਇੱਥੇ ਆ ਜਾਓ, ਮੈਂ ਤੁਹਾਨੂੰ ਝਾਤੀ ਮਰਾਦਾ ਪਹਿਲੋਂ ਤੇ ਕੀ ਹਿਸਾਬ ਕਿਤਾਬ ਆ, ਤੇ ਬਾਅਦ ਵਿੱਚ ਥੱਲੇ ਲੈ ਕੇ ਚੱਲਦਾ ਵਾਂ ਤੇ ਤੁਹਾਨੂੰ ਸਾਰਾ ਇੱਥੋਂ ਦਾ ਸੀਨ ਵਿਖਾਉਣਾ ਵੀ ਇੱਥੇ ਕੀ ਆਪਣੇ ਕੋਲ ਹੈਗਾ ਤੇ ਕੀ ਨਹੀਂ ਹੈਗਾ, ਠੀਕ ਹੈ ਜੀ। ਆ ਜਾਓ ਜੀ, ਆ ਜਾਓ, ਤੁਹਾਨੂੰ ਮੈਂ ਵਿਖਾ ਕੇ ਲਿਆਉਣਾ ਆਪਣੇ ਜਹਾਜ਼ ਦੀ ਪਾਵਰ ਸਟੀਅਰਿੰਗ। ਪਹਿਲਾਂ ਤੇ ਤੁਸੀਂ ਨਾ ਆਪਣੇ ਸਟੋਰ ਦੇ ਵਿੱਚ ਇੱਥੇ ਝਾਤੀ ਮਾਰ ਲਓ ਵੀ ਇੱਥੇ ਕੀ ਕੀ ਆ। ਜੇ ਆਪਾਂ ਉਤਰਦਿਆਂ ਸਾਰ ਹੀ ਇੱਧਰ ਨਿਗਾਹ ਮਾਰੀਏ ਤੇ ਇੱਧਰ ਸਾਰਾ ਜਿਹੜਾ ਬੱਤੀ ਦਾ ਜੁਗਾੜ ਹੈ, ਕਿਉਂਕਿ ਜਿੰਨਾ ਵੀ ਯਾਰ ਸਾਧਨ ਚੱਲਣ ਦਿਆ ਵਾ, ਜਿੰਨੀਆਂ ਵੀ ਮੋਟਰਾਂ ਮਸ਼ੀਨਾਂ ਚੱਲਣ ਦੀਆਂ ਵਾ, ਇਹ ਸਾਰੀਆਂ ਬੱਤੀ ਦੇ ਨਾਲ ਚੱਲਣ ਦੀਆਂ ਵਾ। ਆਵੇ ਉੱਪਰੋਂ ਕੇਬਲਾਂ ਆਉਂਦੀਆਂ। ਇਸ ਜਹਾਜ਼ ਨੂੰ ਬੱਤੀ ਦੇਣ ਵਾਸਤੇ ਆਪਣੇ ਜਹਾਜ਼ ਤੇ ਚਾਰ ਜਨਰੇਟਰ ਲੱਗੇ ਆ, ਠੀਕ ਆ ਜੀ।
ਉਹਨਾਂ ਦੀ ਵੀਡੀਓ ਮੈਂ ਅ- ਅਗਲੇ ਹੁਣ ਛੇਤੀ ਤੁਹਾਨੂੰ ਉਹ ਵੀ ਵਿਖਾਊਂਗਾ, ਸਾਰਾ ਸਿਸਟਮ ਜਿਹੜਾ ਇੰਜਨ ਰੂਮ ਦੇ ਵਿੱਚ ਆਪਣੇ ਕੀ ਕੀ ਹੁੰਦਾ, ਕੀ ਕੀ ਨਹੀਂ ਹੁੰਦਾ, ਉਹਦੀ ਵੀਡੀਓ ਮੈਂ ਬਹੁਤ ਛੇਤੀ ਲੈ ਕੇ ਆਉਣ ਲੱਗਾ ਵਾਂ। ਜਨਰੇਟਰ ਬਾਰੇ, ਬੱਤੀ ਬਾਰੇ, ਜਹਾਜ਼ ਦੇ ਇੰਜਨ ਬਾਰੇ, ਉਹ ਸਾਰਾ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਦੱਸੂੰਗਾ, ਠੀਕ ਆ। ਤੇ ਅੱਜ ਮੈਂ ਤੁਹਾਨੂੰ ਸਿਰਫ ਤੇ ਸਿਰਫ ਆਪਣਾ ਜਹਾਜ਼ ਦਾ ਪਾਵਰ ਸਟੀਅਰਿੰਗ ਵਿਖਾਉਣ ਲੱਗਾ ਵੀ ਉੱਥੇ ਕਿਵੇਂ ਦਾ ਹਿਸਾਬ ਕਿਤਾਬ ਆ। ਤੇ ਆਹ ਜਿਹੜਾ ਜਿੰਨਾ ਸਾਰਾ ਕੰਪਾਰਟਮੈਂਟ ਆ ਨਾ, ਜਿਹੜਾ ਏਰੀਆ, ਇਹ ਸਾਰੇ ਆਪਣੇ ਪਾਵਰ ਸਟੀਅਰਿੰਗ ਵਾਲੀ ਜਗ੍ਹਾ ਹੀ ਆ। ਆਹ ਜਿਹੜੇ ਤੁਸੀਂ ਇੱਧਰ ਪਏ ਵੇਖਣ ਦੇ ਜੇ ਨਾ, ਇਹ ਵੰਨ ਸਵੰਨੇ ਲੂਬ ਆਇਲ ਆ, ਠੀਕ ਆ। ਜਿਹੜੇ ਇਹਦੇ ਵਾ- ਵੱਖੋ ਵੱਖਰੀਆਂ ਮੋਟਰਾਂ ਦੇ ਵਿੱਚ ਵੱਖੋ ਵੱਖਰਾ ਲੂਬ ਆਇਲ ਪੈਂਦਾ ਵਾ। ਇਹ ਸਾਰੇ ਉਹਦੇ ਤੇਲ ਦੇ ਡਰਮ, ਗਰੀਸ ਵਗੈਰਾ ਸਾਰੀ ਇੱਥੇ ਪਈ ਆ। ਗਰੀਸ ਦੇ ਰੈਕ ਆ, ਜਿਹੜੀ ਇਹਨੂੰ ਗਰੀਸ ਦੀ ਲੋੜ ਪੈਂਦੀ ਆ, ਉਹ ਸਾਰੀ ਇੱਥੇ ਰੱਖੀ ਆ ਆਪਾਂ ਰੈਕਾਂ ਦੇ ਵਿੱਚ। ਜਿਹੜਾ ਤੇਲ ਪਾਣੀ ਆ, ਉਹ ਸਾਰਾ ਆਪਾਂ ਇੱਥੇ ਰੱਖਿਆ ਰੈਕਾਂ ਦੇ ਵਿੱਚ। ਇੱਧਰ ਸਪੇਅਰ ਪਾਰਟ, ਤੁਸੀਂ ਆਪਾਂ ਨੂੰ ਪੁੱਛਦੇ ਹੋ ਵੀ ਤੁਹਾਡੇ ਜਹਾਜ਼ ਦੇ ਉੱਤੇ ਚੱਲਦੇ ਤੇ ਕੋਈ ਚੀਜ਼ ਦੀ ਲੋੜ ਪੈ ਜੇ ਤੇ ਤੁਸੀਂ ਕਿੱਥੋਂ ਲਿਆਉਂਦੇ ਜੇ? ਇਸ ਤਰ੍ਹਾਂ ਸਾਰਾ ਸਮਾਨ ਆਪਾਂ ਨੂੰ ਪਹਿਲਾਂ ਹੀ ਡਿਲੀਵਰ ਹੋ ਜਾਂਦਾ। ਵੇਖੋ, ਵੱਡੀਆਂ ਵੱਡੀਆਂ ਪਾਈਪਾਂ ਦੀ ਲੋੜ ਪਵੇ, ਸਰੀਏ ਦੀ ਲੋੜ ਪਵੇ, ਐਂਗਲ ਬਾਰਾਂ ਦੀ ਲੋੜ ਪਵੇ, ਹਰ ਚੀਜ਼ ਆਪਣੇ ਜਹਾਜ਼ ਦੇ ਉੱਤੇ ਪਹਿਲੋਂ ਹੀ ਮੌਜੂਦ ਹੁੰਦੀ ਹੈ, ਠੀਕ ਹੈ ਜੀ। ਤੇ ਆਵੇ ਇੱਧਰ ਆਪਣੀਆਂ ਪੌੜੀਆਂ, ਸਕਾਈ ਫੋਲਡਿੰਗ ਹੈ, ਗੋਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਕਿਹੜਾ ਸਮਾਨ ਹੈ ਜਿਹੜਾ ਜਹਾਜ਼ ਦੇ ਉੱਤੇ ਨਹੀਂ ਹੈਗਾ? ਹਰ ਤਰ੍ਹਾਂ ਦਾ ਸਮਾਨ ਆਪਾਂ ਨਾਲ ਲੈ ਕੇ ਚੱਲਦੇ ਹਾਂ, ਠੀਕ ਹੈ ਜੀ। ਤੇ ਜੇ ਤੁਸੀਂ ਇੱਧਰ ਧਿਆਨ ਮਾਰੋ ਤੇ ਇੱਧਰ ਵੀ ਆਪਣੇ ਉਹ ਲੂਬ ਆਇਲ ਵੰਨ ਸਵੰਨੇ ਵੱਖੋ ਵੱਖਰੇ ਗੇਅਰ ਆਇਲ, ਲੂਬ ਆਇਲ ਦੇ ਡਰਮ, ਗਰੀਸਾਂ। ਗਰੀਸ ਫਿਰ ਇੱਕ ਤਰ੍ਹਾਂ ਦੀ ਨਹੀਂ, ਬੜੀ ਤਰ੍ਹਾਂ ਦੀ ਗਰੀਸ ਆਉਂਦੀ ਆ, ਵੱਖੋ ਵੱਖਰੇ ਮਸ਼ੀਨਾਂ ਨੂੰ ਵੱਖੋ ਵੱਖਰੀ ਗਰੀਸ ਲੱਗਦੀ ਆ, ਠੀਕ ਆ। ਤੇ ਉਹ ਹਰ ਤਰ੍ਹਾਂ ਦੀ ਗਰੀਸ ਆਪਣੇ ਕੋਲ ਹੈਗੀ ਆ, ਕੋਈ ਸੀਮੇਟ ਈ ਪੀ ਟੂ ਆ, ਕੋਈ ਦੂਸਰੀ ਤੀਸਰੀ, ਜਿਹੜੀ ਮਤਲਬ ਵੀ ਮਸ਼ੀਨਰੀ ਦੇ ਹਿਸਾਬ ਨਾਲ ਜਿਹੜੀ ਵਰਤਣੀ ਆ, ਉਹ ਆਪਾਂ ਇੱਥੋਂ ਕੱਢ ਕੇ ਵਰਤਦੇ ਰਹਿੰਦੇ ਆ। ਤੇ ਜਦੋਂ ਆਪਣਾ ਜਹਾਜ਼ ਪੋਰਟ ਤੇ ਪਹੁੰਚਦਾ ਵਾ ਤੇ ਇਹ ਨਵਾਂ ਸਟਾਕ ਫਿਰ ਆ ਜਾਂਦਾ ਟਰੱਕ ਭਰ ਕੇ, ਤੇ ਆਪਾਂ ਇੱਥੇ ਰੈਕਾਂ ਦੇ ਵਿੱਚ ਲਾ ਦਿੰਦੇ ਆ, ਠੀਕ ਆ। ਸਮਾਨ ਦੀ, ਸਪੇਅਰ ਪਾਰਟ ਦੀ ਜਹਾਜ਼ ਦੇ ਉੱਤੇ ਕਦੀ ਵੀ ਕਮੀ ਨਹੀਂ ਹੁੰਦੀ। ਸਮਾਨ ਨਾਲੋਂ ਨਾਲ ਜਹਾਜ਼ ਦੇ ਉੱਤੇ ਸਪਲਾਈ ਹੁੰਦਾ ਰਹਿੰਦਾ ਵਾ, ਤੇਲ ਆ, ਜੋ ਵੀ ਹੈ ਨਾ, ਸਾਰਾ ਆਉਂਦਾ ਰਹਿੰਦਾ ਵਾ। ਆਜੋ, ਪਹਿਲਾਂ ਤੇ ਤੁਹਾਨੂੰ ਮੈਂ ਹੁਣ ਨਾ ਪਾਵਰ ਸਟੀਅਰਿੰਗ ਵਿਖਾ ਦਿੰਦਾ ਵੀ ਕਿਵੇਂ ਦਾ ਹੈ, ਠੀਕ ਆ। ਆਵੇ ਆਹ ਜਿਹੜਾ ਸਾਰਾ ਸੈਟਅਪ ਲੱਗਾ ਹੈ ਨਾ, ਇਹ ਆ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ। ਪਹਿਲਾਂ ਤੇ ਤੁਸੀਂ ਨਾ ਜੈਕਾਂ ਵਾਲੇ ਨਿਗਾਹ ਮਾਰੋ ਵੀ ਜੈਕ ਵੇਖੋ ਕਿਹੜੇ ਕਿਹੜੇ ਆ ਇਹਨਾਂ, ਜਿਹੜੇ ਐਡੇ ਐਡੇ ਵੱਡੇ ਜੈਕ ਆ ਨਾ, ਇਹ ਆ ਆਰਾ ਸਾਰਾ ਸੈਟਿੰਗ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ। ਇਹਨਾਂ ਨੂੰ ਚਲਾਉਣ ਵਾਸਤੇ ਜਿਹੜੀਆਂ ਇੱਧਰ ਤੁਸੀਂ ਆ ਮੋਟਰਾਂ ਵੇਖਣ ਦਾ ਜੇ ਨਾ, ਆ ਜਿਹੜੀਆਂ ਆਹ ਪ੍ਰੈਸ਼ਰ ਗੇਜਾਂ ਲੱਗੀਆਂ, ਇਹਨਾਂ ਦਾ ਪ੍ਰੈਸ਼ਰ ਵਗੈਰਾ ਦੱਸਦੀਆਂ ਵਾ, ਠੀਕ ਆ। ਤੇ ਆਹ ਜਿਹੜੀਆਂ ਮੋਟਰਾਂ ਇਹਦੀਆਂ, ਚਾਰ ਮੋਟਰਾਂ ਇਹਨੂੰ ਲੱਗੀਆਂ ਵਾ ਜਿਹੜੀਆਂ ਇਹਦੇ ਪਾਵਰ ਸਟੀਅਰਿੰਗ ਨੂੰ ਚਲਾਉਂਦੀਆਂ। ਆਹ ਪੂਰੀ ਮਸ਼ੀਨਰੀ, ਇਹਨੂੰ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ ਕਹਿੰਦੇ ਆ। ਇਸ ਟਾਈਮ ਇੱਕ ਹੀ ਮੋਟਰ ਚੱਲਣ ਦੀ ਆ, ਵੱਧ ਤੋਂ ਵੱਧ ਦੋ ਵੀ ਚੱਲਦੀਆਂ ਵਾ, ਤੇ ਵੈਸੇ ਚਾਰ ਮੋਟਰਾਂ ਵਾ, ਵਾਰੀ-ਵਾਰੀ ਇਹਨਾਂ ਨੂੰ ਚਲਾਉਂਦੇ ਆ। ਤੇ ਜਦੋਂ ਜਹਾਜ਼ ਆਪਣਾ ਪੋਰਟ ਤੇ ਪਹੁੰਚਣ ਲੱਗਦਾ ਵਾ ਤੇ ਬੈਟਰ ਪਰਫਾਰਮੈਂਸ ਵਾਸਤੇ ਚਾਰੇ ਹੀ ਚਲਾ ਦਿੰਦੇ ਆ, ਠੀਕ ਆ। ਤੇ ਇਸ ਤਰ੍ਹਾਂ ਦਾ ਕੁਝ ਆਪਣੇ ਹਿਸਾਬ ਕਿਤਾਬ ਹੈਗਾ ਵਾ। ਆਹ ਵੇਖੋ ਜੈਕ, ਪਹਿਲਾਂ ਤੁਸੀਂ ਜੈਕ ਵਾਲੇ ਨਿਗਾਹ ਮਾਰੋ ਵੀ ਕਿੱਡਾ ਵੱਡਾ ਜੈਕ ਹੈ, ਤੇ ਚਾਰ ਜੈਕ ਆ, ਠੀਕ ਆ। ਆਟੋ ਪਾਇਲਟ ਤੇ ਇਸ ਟਾਈਮ ਜਹਾਜ਼ ਚੱਲਣ ਦਿਆ ਆਪਣੇ ਆਪ। ਇਹਨੂੰ ਕਹਿੰਦੇ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ। ਆਹ ਜਿਹੜੇ ਵੱਡੇ ਵੱਡੇ ਟੈਂਕ ਤੁਹਾਨੂੰ ਦਿਸਣ ਦੇ ਨਾ, ਇਹਨਾਂ ਦੇ ਵਿੱਚ ਤੇਲ ਭਰਿਆ ਵਾ, ਜਿਹੜਾ ਹਾਈਡ੍ਰੋਲਿਕ ਆਇਲ ਹੁੰਦਾ ਨਾ, ਉਹ ਇਹਨਾਂ ਦੇ ਵਿੱਚ ਭਰਿਆ ਵਾ, ਠੀਕ ਆ। ਤੇ ਆਵੇ ਇਹਦੇ ਵਿੱਚ ਇਹਦਾ ਆਪਣਾ ਤੇਲ ਦਾ ਲੈਵਲ ਦਿਸਣ ਦਿਆ ਵਾ ਵੀ ਕਿੰਨਾ ਤੇਲ ਇਹਦੇ ਵਿੱਚ ਹੈਗਾ, ਕਿੰਨਾ ਨਹੀਂ। ਤੇ ਜਿਹੜੇ ਆਪਣੇ ਜਹਾਜ਼ ਦੇ ਮੋਟਰਮੈਨ ਆ, ਜਿਹੜੇ ਇੰਜੀਨੀਅਰ ਆ, ਉਹ ਟਾਈਮ ਟੂ ਟਾਈਮ ਇਹਦੀ ਸਰਵਿਸ, ਇਹਦੀ ਰਿਪੇਅਰ, ਇਹਦੀ ਦੇਖ ਰੇਖ ਉਹ ਕਰਦੇ ਰਹਿੰਦੇ ਆ।
ਐਮਰਜੈਂਸੀ ਕੋਈ ਆ ਜੇ ਤੇ ਉਹਦੇ ਵਾਸਤੇ ਇੱਥੇ ਵੀ ਫੋਨ ਲੱਗਾ ਹੋਵੇ, ਇੱਥੋਂ ਆਪਾਂ ਫੋਨ ਕਰ ਸਕਦੇ ਹਾਂ, ਬ੍ਰਿਜ ਦੇ ਉੱਤੇ ਕੰਟੈਕਟ ਕਰ ਸਕਦੇ ਹਾਂ, ਠੀਕ ਹੈ ਜੀ। ਐਮਰਜੈਂਸੀ ਵਾਸਤੇ ਹਰ ਤਰ੍ਹਾਂ ਦਾ ਆਵੇ। ਇੱਥੇ ਇੱਥੇ ਆਪਣੇ ਜਹਾਜ਼ ਦੀ ਇਸ ਟਾਈਮ ਡਿਗਰੀ ਆਉਂਦੀ ਵੀ ਆਪਣਾ ਜਹਾਜ਼ ਕਿੰਨੀ ਡਿਗਰੀ ਤੇ ਜਾਣ ਦਿਆ ਵਾ। ਦੋ ਸੌ ਉਨਾਹਠ ਡਿਗਰੀ ਤੇ ਆਪਣਾ ਜਹਾਜ਼ ਜਾਣ ਦਿਆ ਵਾ ਇਸ ਟਾਈਮ, ਠੀਕ ਹੈ ਜੀ। ਅਲਾਰਮ ਲੱਗਾ ਵਾ, ਜੇ ਕੋਈ ਐਮਰਜੈਂਸੀ ਆ ਜੇ ਅਲਾਰਮ ਵੱਜਣਾ, ਠੀਕ ਆ। ਇਹਨੂੰ ਕਹਿੰਦੇ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ। ਤੇ ਤੁਸੀਂ ਹੁਣ ਕਮੈਂਟ ਕਰਕੇ ਦੱਸਣਾ ਵਾ ਕਿ ਤੁਹਾਨੂੰ ਆਪਣੇ ਜਹਾਜ਼ ਦਾ ਪਾਵਰ ਸਟੀਅਰਿੰਗ ਕਿਵੇਂ ਦਾ ਲੱਗਾ, ਠੀਕ ਆ। ਇਸ ਤਰ੍ਹਾਂ ਤੁਸੀਂ ਕਰਨ ਨਿਗਾਹ ਮਾਰ ਲਓ, ਇਦਾਂ ਦਾ ਕੁਝ ਹੈਗਾ ਇਹ ਪਾਵਰ ਸਟੀਅਰਿੰਗ, ਠੀਕ ਹੈ। ਤੇ ਦੂਜੀ ਗੱਲ, ਜਹਾਜ਼ ਦੇ ਉੱਤੇ ਜਿਹੜਾ ਵੀ ਕੋਈ ਰਿਪੇਅਰ ਦਾ ਕੰਮ ਆ, ਉਹ ਆਪਣੇ ਜਹਾਜ਼ ਦੇ ਉੱਤੇ ਇੰਜੀਨੀਅਰ ਵੀ ਹੈਗੇ ਆ, ਮੋਟਰਮੈਨ ਵੀ ਹੈਗੇ ਆ, ਠੀਕ ਹੈ ਜੀ, ਫਿਟਰ, ਵੈਲਡਰ ਸਾਰੇ ਹੀ ਹੈਗੇ ਆ। ਪੂਰੀ ਟੀਮ ਜਹਾਜ਼ ਦੇ ਉੱਤੇ ਹੁੰਦੀ ਆ। ਉਹ ਉਹਨਾਂ ਦਾ ਆਪੋ ਆਪਣੀ ਜਿਹੜੀ ਉਹਨਾਂ ਨੂੰ ਡਿਊਟੀ ਪਤਾ ਹੁੰਦੀ ਆ, ਆਪਦੇ ਵੈਲ ਟ੍ਰੇਨ ਹੁੰਦੇ ਆ। ਆਵੇ ਇਲੈਕਟ੍ਰੀਸ਼ੀਅਨ ਦਾ ਸਮਾਨ ਸਾਰਾ, ਲਾਈਟਾਂ, ਉਹਨਾਂ ਦੇ ਕਵਰ, ਤਾਰਾਂ, ਕੇਬਲਾਂ, ਹਰ ਸਮਾਨ ਆਵੇ। ਟਿਊਬ ਲਾਈਟਾਂ ਦੇ ਵੇਖੋ ਕਿੰਨੇ ਡੱਬੇ, ਬਾਕਸ, ਡੱਬਿਆਂ ਦੇ ਡੱਬੇ ਟਿਊਬ ਲਾਈਟਾਂ ਦੇ ਇਧਰ ਦੇਖੋ ਪਏ ਸਾਰੇ। ਆਪਣੇ ਸਮੁੰਦਰੀ ਜਹਾਜ਼ ਤੇ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੁੰਦੀ ਜਿਹੜੀ ਜਹਾਜ਼ ਤੇ ਨਾ ਅਵੇਲੇਬਲ ਹੋਵੇ, ਤੇ ਜਿਹੜੀ ਨਾ ਅਵੇਲੇਬਲ ਹੋਵੇ ਉਹ ਆਪਾਂ ਆਰਡਰ ਕਰ ਦਿੰਦੇ ਆ, ਤੇ ਜਦੋਂ ਜਹਾਜ਼ ਆਪਣਾ ਪੋਰਟ ਤੇ ਪਹੁੰਚਦਾ ਵਾ ਤੇ ਉੱਥੋਂ ਉਹ ਚੀਜ਼ ਆ ਜਾਂਦੀ ਆ, ਠੀਕ ਹੈ ਜੀ। ਆਹ ਵੇਖੋ, ਜਿਹੜੀਆਂ ਗੋਆਂ ਨਹੀਂ ਹੁੰਦੀਆਂ, ਜਿੱਦਾਂ ਉੱਤੇ ਚੜ੍ਹ ਕੇ ਕੰਮ ਕਰਨਾ, ਮੰਨ ਲਓ ਹੁਣ ਉੱਚੇ ਥਾਂ ਤੇ ਕੰਮ ਕਰਨਾ ਪਵੇ, ਉੱਤੇ ਤਾਂ ਚੜ੍ਹ ਕੇ, ਤੇ ਪੌੜੀਆਂ ਤੇ ਗੋਆਂ ਆਵੇ, ਇੱਧਰ ਹਰ ਸਮਾਨ ਇੱਥੇ ਆਪਣੇ ਪਿਆ ਵਾ, ਠੀਕ ਆ। ਆਹ ਪਾਇਲਟ ਲੈਡਰ ਪਈ ਆ, ਰੱਸੀ ਆਵੇ ਇੱਥੇ ਸਪੇਅਰ ਪਈ ਆ, ਫੋਰਕਲਿਫਟ ਪਈ ਆਵੇ, ਪੈਲੇਟ ਜਿਹੜੇ ਸਮਾਨ ਦੇ ਚੁੱਕਣ ਵਾਸਤੇ ਫੋਰਕਲਿਫਟ ਆ। ਵੱਡੀਆਂ ਵੱਡੀਆਂ ਪੌੜੀਆਂ ਖੁੱਲ੍ਹਣ ਵਾਲੀਆਂ, ਐਕਸਟੈਂਸ਼ਨ ਵਾਲੀਆਂ, ਘੱਟੋ ਘੱਟ ਤੀਹ ਤੀਹ ਚਾਲੀ ਚਾਲੀ ਫੁੱਟ ਤੱਕ ਇਹ ਪਹੁੰਚ ਸਕਦੀਆਂ ਵਾ ਵੱਡੀਆਂ ਪੌੜੀਆਂ। ਉਹ ਤਾਂ ਉੱਪਰ ਕਿਤੇ ਉਹ ਤਾਰ ਚੇਂਜ ਕਰਨੀ ਪਵੇ, ਬਦਲਣੀ ਪਵੇ, ਤੇ ਆਪਣੇ ਕੋਲ ਵੱਡੀ ਪੌੜੀ ਵੀ ਹੈਗੀ, ਠੀਕ ਹੈ ਜੀ। ਆਵੇ ਨੈਟ ਪਿਆ ਵਾ, ਕੇਬਲਾਂ ਦੇ ਵੇਖੋ ਕਿਸ ਤਰ੍ਹਾਂ ਭੰਡਾਰ ਪਏ ਆ। ਇੱਧਰ ਬੜੇ ਬੜੇ ਗੁੱਛੇ ਪਏ ਤਾਰਾਂ ਦੇ। ਕਿਹੜਾ ਸਮਾਨ ਜਿਹੜਾ ਜਹਾਜ਼ ਤੇ ਨਹੀਂ ਹੈਗਾ? ਇੱਧਰ ਵੰਨ ਸਵੰਨੇ ਕੈਮੀਕਲ, ਤੇਲ, ਸਭ ਕੁਝ ਆਪਣੇ ਜਹਾਜ਼ ਤੇ। ਇੱਕ ਵੱਡਾ ਸਟੋਰ ਜਿਸ ਤਰ੍ਹਾਂ ਦਾ, ਇਸ ਤਰ੍ਹਾਂ ਦੇ ਪਤਾ ਨਹੀਂ ਅਣਗਿਣਤ ਸਟੋਰ ਆ, ਚਾਰ ਪੰਜ ਸਟੋਰ ਆ ਵੱਡੇ ਵੱਡੇ ਜਿਹੜੇ ਸਮਾਨ ਨਾਲ ਭਰੇ ਪਏ ਆ, ਠੀਕ ਹੈ ਜੀ। ਆ ਇੱਧਰ ਫਾਇਰ ਫਾਈਟਿੰਗ ਦਾ ਸਾਰਾ ਸਮਾਨ ਆ ਗਿਆ, ਫਾਇਰ ਐਕਸਟਿੰਗੁਇਸ਼ਰ ਆ ਗਏ। ਜੇ ਜਹਾਜ਼ ਤੇ ਇਨ ਕੇਸ ਐਮਰਜੈਂਸੀ ਕੋਈ ਅੱਗ ਲੱਗ ਜੇ ਜਾਂ ਕੁਛ ਹੋ ਜੇ ਤਾਂ ਉਹਦੇ ਨਾਲ ਲੜਨ ਵਾਸਤੇ ਫਾਇਰ ਫਾਈਟਿੰਗ। ਤੇ ਜਹਾਜ਼ ਤੇ ਬੰਦੇ ਜਿਹੜੇ ਆ ਨਾ, ਉਹ ਆਪਣੇ ਸਾਰੇ ਟ੍ਰੇਨਡ, ਇਸੇ ਚੀਜ਼ ਦੀ ਪੜ੍ਹਾਈ ਕਰਕੇ ਆਏ ਆ, ਇਸੇ ਚੀਜ਼ ਦੀ ਕੋਰਸ ਕਰਕੇ ਆਏ ਆ। ਉਹ ਇਦਾਂ ਨਹੀਂ ਹੁੰਦਾ ਵੀ ਕੋਈ ਵੀ ਬੰਦਾ ਮੂੰਹ ਚੁੱਕ ਕੇ ਜਹਾਜ਼ ਤੇ ਆ ਗਿਆ ਵਾ ਤੇ ਉਹਨੂੰ ਬਸ ਇੱਥੇ ਕੰਮ ਸਿਖਾਤਾ ਵਾ। ਇੱਥੇ ਆਉਣ ਵਾਸਤੇ, ਇੱਥੋਂ ਤੱਕ ਪਹੁੰਚਣ ਵਾਸਤੇ ਤੁਹਾਨੂੰ ਬੜੇ ਜ਼ਿਆਦੇ ਪ੍ਰੋਸੈਸ, ਬੜੇ ਜ਼ਿਆਦੇ ਪਾਪੜ ਵੇਲਣੇ ਪੈਂਦੇ ਆ, ਫਿਰ ਜਾ ਕੇ ਬੰਦਾ ਇੱਥੇ ਆ ਕੇ ਪਹੁੰਚਦਾ ਵਾ ਤੇ ਉਹ ਆਪਣਾ ਫਿਰ ਕੰਮ ਕਰਦਾ ਵਾ, ਠੀਕ ਹੈ ਜੀ। ਇਹ ਜਿਹੜੀ ਵੀਡੀਓ ਮੈਂ ਸਿਰਫ ਬਣਾਉਣ ਡਿਆ ਤੁਹਾਡੇ ਇਹ ਐਂਟਰਟੇਨਮੈਂਟ ਵਾਸਤੇ ਬਣਾਉਣ ਡਿਆ, ਤੁਸੀਂ ਇਹਨੂੰ ਇੱਕ ਆਪਣੇ ਐਂਟਰਟੇਨਮੈਂਟ ਵਜੋਂ ਵੇਖਣਾ, ਠੀਕ ਆ। ਤੇ ਜੇ ਕਿਸੇ ਦਾ ਨੌਕਰੀ ਰਿਲੇਟਡ ਕੋਈ ਇਸ਼ੂ ਹੈਗਾ ਵਾ, ਕੋਈ ਜਾਣਨਾ ਚਾਹੁੰਦਾ, ਤਾਂ ਉਹਦੀ ਮੈਂ ਵੀਡੀਓ ਪਹਿਲਾਂ ਬਣਾ ਕੇ ਪਾਈ ਆ, ਠੀਕ ਆ। ਤੇ ਆਹ ਵੇਖ ਲਓ, ਇੱਧਰ ਸਾਰਾ ਹੀ ਸਟੋਰ ਆ ਆਪਣਾ, ਠੀਕ ਆ। ਹਰ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਆਪਣੇ ਹੈਗਾ ਵਾ। ਆਹ ਵੇਖ ਲਓ, ਇੱਧਰ ਵੀ ਧਿਆਨ ਮਾਰੋ, ਆਹ ਆਪਣਾ ਅਲਾਰਮ ਵਾਲਾ ਪੈਨਲ ਆ। ਇਸ ਟਾਈਮ ਇੱਥੇ ਕੋਈ ਅਲਾਰਮ ਵੱਜੇ ਤੇ ਇੱਥੇ ਉਹਦਾ ਸਿਗਨਲ ਆ ਜਾਣਾ, ਠੀਕ ਆ। ਆ ਇੱਧਰ ਫਿਰ ਤੇਲ ਹੀ ਤੇਲ ਆ ਗਿਆ, ਪੂਰਾ ਲੂਬ ਆਇਲ ਨਾਲ ਭਰੇ ਪਏ ਡਰਮਾਂ ਦੇ ਡਰਮ, ਠੀਕ ਹੈ। ਇੱਦਾਂ ਦਾ ਕੋਈ ਸਮਾਨ ਇੱਥੇ ਹੈਗਾ, ਠੀਕ ਹੈ। ਓਕੇ ਜੀ।
ਹਾਂਜੀ ਦੋਸਤੋ, ਤੇ ਤੁਸੀਂ ਕਰਕੇ ਕਮੈਂਟ ਹੁਣ ਦੱਸੋ ਕਿ ਤੁਹਾਨੂੰ ਆਪਣੇ ਜਹਾਜ਼ ਦਾ ਜਿਹੜਾ ਪਾਵਰ ਸਟੀਅਰਿੰਗ ਆ ਉਹ ਕਿਵੇਂ ਦਾ ਲੱਗਿਆ। ਤੇ ਬਾਕੀ ਇੰਜਨ ਰੂਮ ਦੀ ਵੀਡੀਓ ਉਹ ਤੁਸੀਂ ਟੈਨਸ਼ਨ ਨਾ ਲਓ, ਬਹੁਤ ਛੇਤੀ ਮੈਂ ਤੁਹਾਡੇ ਵਾਸਤੇ ਜਹਾਜ਼ ਦੇ ਇੰਜਨ ਦੀ ਵੀਡੀਓ ਲੈ ਕੇ ਆਉਂਗਾ, ਜਿਹਦੇ ਵਿੱਚ ਮੈਂ ਤੁਹਾਨੂੰ ਜਹਾਜ਼ ਦਾ ਇੰਜਨ, ਆਪਣੇ ਜਹਾਜ਼ ਦੇ ਜਨਰੇਟਰ, ਠੀਕ ਆ, ਤੇ ਹੋਰ ਜੋ ਵੀ ਕੁਝ ਆਪਣੇ ਜਹਾਜ਼ ਤੇ ਹੈਗਾ ਵਾ ਮੈਂ ਤੁਹਾਨੂੰ ਸਹੀਜੇ ਸਹੀਜੇ ਵਿਖਾਉਂਦਾ ਰਹੂੰਗਾ, ਠੀਕ ਆ। ਤੁਸੀਂ ਜਿਹੜੇ ਕਮੈਂਟ ਮੈਨੂੰ ਕਰਦੇ ਜੇ ਮੈਂ ਪੜ੍ਹ ਸਾਰੇ ਲੈਣਾ ਵਾ, ਫਿਰ ਮੈਂ ਉਹਦੇ ਤੇ ਕੋਸ਼ਿਸ਼ ਕਰਦਾ ਵੀ ਛੇਤੀ ਤੋਂ ਛੇਤੀ ਤੁਹਾਡੇ ਵਾਸਤੇ ਉਹਦੀ ਵੀਡੀਓ ਲੈ ਕੇ ਆਵਾਂ, ਠੀਕ ਆ ਜੀ। ਚੈਨਲ ਆਪਣੇ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਤੁਹਾਨੂੰ ਫਿਰ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਅੱਜ ਜਾਂਦੀ ਵਾਰ ਦਾ ਤੁਸੀਂ ਕਰਾ ਵਿਊ ਚੈੱਕ ਕਰ ਲਓ, ਤੁਹਾਨੂੰ ਮੈਂ ਵਿਊ ਵਿਖਾ ਦਿੰਦਾ ਇੱਥੋਂ ਦਾ। ਹਾਂਜੀ, ਸਮੁੰਦਰ ਦੇ ਵਿੱਚ ਆਪਾਂ ਜਾਣਦੇ ਆ ਇਸ ਟਾਈਮ ਪ੍ਰਸ਼ਾਂਤ ਮਹਾਸਾਗਰ ਆ, ਇਹ ਦੁਨੀਆ ਦਾ ਸਭ ਤੋਂ ਵੱਡਾ ਸਮੁੰਦਰ। ਵੈਦਰ ਬਹੁਤ ਸੋਹਣਾ ਵਾ ਤੇ ਆਪਣਾ ਸਵੇਰ ਦਾ ਟਾਈਮ ਹੈ ਦਸ ਸਾਢੇ ਦਸ ਵਜੇ ਦਾ। ਬੰਦਿਆਂ ਸਾਰਿਆਂ ਆਪਣੇ ਨਾਲ ਦਿਆਂ ਦੀ ਟੀ ਬ੍ਰੇਕ ਚੱਲਣ ਦੀ ਆ ਤੇ ਮੈਂ ਆਪਣੇ ਬ੍ਰੇਕ ਟਾਈਮ ਦੇ ਵਿੱਚ ਆ ਗਿਆ ਵਾਂ ਤੁਹਾਡੇ ਵਾਸਤੇ ਵੀਡੀਓ ਬਣਾਉਣ। ਮੈਂ ਕਿਹਾ ਵੀ ਆਪਣੇ ਵੀਰਾਂ ਭਰਾਵਾਂ ਵਾਸਤੇ ਆਪਾਂ ਵੀਡੀਓ ਬਣਾ ਲਈਏ ਓਨਾ ਚਿਰ, ਠੀਕ ਆ ਜੀ। ਤੇ ਸਮੁੰਦਰ ਦਾ ਤੁਸੀਂ ਵਿਊ ਚੈੱਕ ਕਰ ਲਓ ਤੇ ਚਾਈਨਾ ਵੱਲ ਨੂੰ ਆਪਾਂ ਜਾਣਦੇ ਆ, ਨੌਂ ਤਰੀਕ ਨੂੰ ਆਪਾਂ ਚਾਈਨਾ ਪਹੁੰਚ ਜਾਣਾ ਵਾ। ਤੇ ਚਲੋ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਟੌਪਿਕ ਦੇ ਨਾਲ।